ਗੁਰੂ ਲਾਧੋ ਰੇ ਸਿੱਖ ਐਸੋਸੀਏਸ਼ਨ ਮੌਂਟਰੀਅਲ ਕੈਨੇਡਾ ਦੇ ਵੱਲੋਂ ਪਿਛਲੇ 20 ਸਾਲਾਂ ਤੋਂ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ ਤੇ ਜਾਣਕਾਰੀ ਦਿੰਦੇ ਹੋਏ ਜੈਰੀ ਸਿੰਘ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਗੁਰੂ ਲਾਧੋ ਰੇ ਐਸੋਸੀਏਸ਼ਨ ਦੇ ਵੱਲੋਂ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕੈਨੇਡਾ ਮੌਂਟਰੀਅਲ ਸ਼ਹਿਰ ਦੇ ਵਿੱਚ 10 ਲੋੜਵੰਦ ਪਰਿਵਾਰਾਂ, ਸਟੂਡੈਂਟ, ਵਿਅਕਤੀ ਤੇ ਜਿਨ੍ਹਾਂ ਦੇ ਕੋਲ ਕੰਮ ਨਹੀਂ ਹੈ ਜਾਂ ਆਰਥਿਕ ਤੌਰ ਤੇ ਸਮਰੱਥ ਨਹੀਂ ਹਨ, ਜਿਨ੍ਹਾਂ ਨੂੰ ਵਾਕਈ ਹੀ ਇਸ ਦੀ ਜ਼ਰੂਰਤ ਹੈ, ਤੇ ਜਦੋਂ ਆਉਣ ਵਾਲੇ ਸਮੇਂ 'ਚ ਉਹ ਸਮਰੱਥ ਹੋ ਜਾਣਗੇ ਤਾਂ ਉਹ ਸੰਸਥਾ ਨੂੰ ਇਹ ਰਾਸ਼ੀ ਵਾਪਸ ਕਰਨਗੇ। ਉਹਨਾਂ ਨੂੰ $1000 ਦੀ ਰਾਸ਼ੀ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਗੁਰੂ ਲਾਧੋ ਰੇ ਐਸੋਸੀਏਸ਼ਨ ਦੇ ਵੱਲੋਂ ਪਿਛਲੇ ਸਮੇਂ 'ਚ ਕਰੋਨਾ ਕਾਲ ਦੇ ਵਿੱਚ ਵੀ ਲੋੜਵੰਦਾਂ ਦੀ ਸੇਵਾ ਕੀਤੀ ਤੇ ਨਾਲ ਹੀ ਇੰਡੀਆ ਤੇ ਕੈਨੇਡਾ ਦੇ ਵਿੱਚ ਸੰਸਥਾ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਕਰਦੇ ਆ ਰਹੇ ਨੇ ਤੇ ਕਿਸੇ ਵੀ ਬਾਹਰਲੇ ਵਿਅਕਤੀਆਂ ਦੇ ਕੋਲੋਂ ਡੋਨੇਸ਼ਨ ਨਹੀਂ ਲਈ ਜਾਂਦੀ, ਜਿਵੇਂ ਕਿ ਗਰੀਬ ਲੋੜਵੰਦਾਂ ਦੇ ਘਰ ਬਣਾਉਣਾ, ਪੀਣ ਵਾਲੇ ਪਾਣੀ ਲਈ ਸਮਰਸੀਬਲ ਬੋਰ ਲਗਵਾ ਕੇ ਦੇਣਾ, ਲੋੜਵੰਦਾਂ ਨੂੰ ਰਾਸ਼ਨ ਮੁਹੱਈਆ ਕਰਵਾਉਣਾ, ਬਿਮਾਰੀਆਂ ਤੋਂ ਪੀੜਿਤ ਲੋਕਾਂ ਦਾ ਇਲਾਜ ਕਰਵਾਉਣਾ ਤੇ ਮੌਤ ਹੋ ਜਾਣ ਤੇ ਸੰਸਕਾਰ ਕਰਨ ਦੇ ਵਿੱਚ ਆਰਥਿਕ ਤੌਰ ਤੇ ਸਹਾਇਤਾ ਕਰਨਾ ਤੇ ਹੋਰ ਕਈ ਪ੍ਰਕਾਰ ਦੀਆਂ ਸੇਵਾਵਾਂ ਕਰਦੇ ਆ ਰਹੇ ਨੇ। ਜੈਰੀ ਸਿੰਘ ਨੇ ਕਿਹਾ ਕਿ ਜਾਤ ਪਾਤ ਤੇ ਧਰਮਾਂ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕਰਨੀ ਚਾਹੀਦੀ ਹੈ, ਜੋ ਕਿ ਸਭ ਤੋਂ ਵੱਡੀ ਸੇਵਾ ਹੈ। ਉਹਨਾਂ ਕਿਹਾ ਕਿ ਜੋ ਨਵੇਂ ਮੈਂਬਰ ਬਣਨਾ ਚਾਹੁੰਦੇ ਨੇ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ ਤੇ ਇਹ ਪਹਿਲੀ ਸੰਸਥਾ ਹੈ ਜੋ ਕਿ ਪਾਰਦਰਸ਼ੀ ਹੈ। ਜੋ ਵੀ ਮੈਂਬਰ ਇਸ ਸੰਸਥਾ ਦੇ ਖਾਤਿਆਂ ਤੇ ਖਰਚਿਆਂ ਦੀ ਜਾਣਕਾਰੀ ਲੈਣਾ ਚਾਹੁੰਦਾ ਹੈ, ਉਸ ਨੂੰ ਜਾਣਕਾਰੀ ਉਪਲਬਧ ਕੀਤੀ ਜਾਵੇਗੀ।
ਸਮੂਹ ਸਾਧ ਸੰਗਤ ਨੂੰ ਪਹਿਲਾਂ ਤੇ ਗੁਰੂ ਲਾਧੋ ਰੇ ਸਿੱਖ ਐਸੋਸੀਏਸ਼ਨ ਵੱਲੋਂ ਗੁਰੂ ਲਾਧੋ ਰੇ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਧੰਨਵਾਦ ਕਰਦੇ ਹਾਂ ਮਨਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਅੱਜ ਇਨਵੀਟੇਸ਼ਨ ਦਿੱਤਾ ਵੀ ਅਸੀਂ ਇਹ ਗੁਰੂ ਲਾਧੋ ਰੇ ਸਿੱਖ ਐਸੋਸੀਏਸ਼ਨ ਮੌਂਟਰੀਅਲ ਬਾਰੇ, ਆਪਣੀਆਂ ਸੇਵਾਵਾਂ ਬਾਰੇ ਦੱਸ ਸਕੀਏ। ਤੇ ਇਹ ਜੀ ਗੁਰੂ ਲਾਧੋ ਰੇ ਸਿੱਖ ਐਸੋਸੀਏਸ਼ਨ ਜਿਹੜੀ ਏ, ਇਹ ਕੋਈ 17-18 ਸਾਲ ਤੋਂ ਹੋਂਦ ਚ ਆਈ ਏ ਤੇ ਇਹ ਧਾਰਮਿਕ ਤੇ ਜਿਹੜੇ ਨੇ ਪ੍ਰੋਗਰਾਮ, ਪਹਿਲਾਂ ਤੋਂ ਪਹਿਲਾਂ ਆਪਾਂ ਧਾਰਮਿਕ ਪ੍ਰੋਗਰਾਮ ਉਲੀਕਦੇ ਸੀ, ਫਿਰ ਨਾਲ ਨਾਲ ਅਸੀਂ ਜਿਹੜੀ ਇਹ ਆਪਣੇ ਸੋਸ਼ਲ ਸਪੋਰਟ ਕਰਨੀ ਵੀ ਲੋੜਵੰਦ ਭੈਣ ਭਰਾਵਾਂ ਦੀ, ਉਹ ਮੌਂਟਰੀਅਲ 'ਚ ਹੋਣ ਜਾਂ ਇੰਡੀਆ 'ਚ ਹੋਣ, ਉਹਨਾਂ ਦੀ ਚਾਲੂ ਕੀਤੀ। ਤੇ ਇਸ ਕੰਮ 'ਚ ਬਹੁਤ ਖੁਸ਼ੀ ਮਿਲਦੀ ਹੈ ਕਿ ਇਹਦੇ ਨਾਲ ਸਾਡੇ ਨਾਲ ਸਾਰੇ ਸਾਡੇ ਭੈਣ ਭਰਾ ਜੁੜੇ ਨੇ। ਉਹਦੇ 'ਚ ਕੋਈ ਇੱਕ ਕਾਸਟ ਨਹੀਂ, ਕੋਈ ਇੱਕ ਕੌਮ ਨਹੀਂ, ਉਹਦੇ 'ਚ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀਰ ਵੀ, ਹਰ ਬੰਦਾ ਜਿਹੜਾ ਸਾਡੇ ਨਾਲ ਜਿੰਨੇ ਜੋਗਾ ਹੈਗਾ ਬੰਦਾ ਜੁੜਿਆ। ਤੇ ਸਾਡਾ ਹੁਣ ਮੇਨ ਜਿਹੜਾ ਟੀਚਾ ਉਹ ਇਹ ਹੀ ਹੈ ਕਿ ਲੋੜਵੰਦ ਪਰਿਵਾਰ ਦੀ, ਵਾਕਈ ਰੀਅਲ ਜਿਹੜਾ ਲੋੜਵੰਦ ਪਰਿਵਾਰ ਹੈ ਉਹਦੀ। ਆਪਾਂ ਜਿਹੜਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਤੇ ਇੱਕ ਪਾਇਲਟ ਪ੍ਰੋਗਰਾਮ ਜਿੱਦਾਂ ਉਹ ਆਪਾਂ ਕਹਿ ਸਕਦੇ ਹਾਂ ਇਹ ਚਾਲੂ ਕਰਨ ਜਾ ਰਹੇ ਹਾਂ। ਇਹ ਅਸੀਂ ਇੱਕ ਸੋਚਿਆ ਇੱਥੇ ਵੀ ਪਹਿਲਾਂ ਜਦੋਂ 2-4 ਸਾਲ ਪਹਿਲਾਂ ਇੱਦਾਂ ਦੀਆਂ ਪ੍ਰੋਬਲਮਾਂ ਕਦੀ ਸੁਣੀਆਂ ਨਹੀਂ ਸੀ ਜਿਹੜੀਆਂ ਹੁਣ ਹੁੰਦੀਆਂ ਪਈਆਂ ਨੇ, ਵੀ ਮਤਲਬ ਕਿ ਫਲਾਣੇ ਥਾਂ ਬੱਚਾ ਸੁਸਾਈਡ ਕਰ ਗਿਆ, ਫਲਾਣੇ ਥਾਂ ਸ਼ੈਲਟਰ 'ਚ ਤੁਰ ਗਏ। ਵੀ ਕਈ ਵਾਰੀ ਹੁੰਦਾ ਕਿ ਚਲੋ ਅਸੀਂ ਗਰੀਬ ਨੂੰ ਤੇ ਅਸੀਂ ਆਪਣੇ ਤੋਂ ਵੱਡਿਆਂ ਝਾਤੀ ਮਾਰੀ, ਅਸੀਂ ਵੀ ਗਰੀਬ ਹੀ ਲੱਗਣੇ ਆ, ਪਰ ਕਈ ਵਾਰੀ ਹੁੰਦਾ ਕਿ ਬੰਦੇ ਦੀਆਂ ਮੁੱਢਲੀਆਂ ਲੋੜਾਂ ਵੀ ਪੂਰੀਆਂ ਨਹੀਂ ਹੁੰਦੀਆਂ। ਰੋਟੀ ਤੋਂ ਅਗਲਾ ਭੁੱਖਾ ਬੈਠਾ ਹੈ ਜਾਂ ਕੋਈ 100-200 ਡਾਲਰ ਦੀ ਅਗਲੇ ਨੂੰ ਮਦਦ ਚਾਹੀਦੀ ਹੈ। ਉਹਦੇ ਵਾਸਤੇ ਅਸੀਂ 1000 ਡਾਲਰ ਦਾ ਗੁਰੂ ਨਾਨਕ ਪਾਤਸ਼ਾਹ ਦੀ ਜਨਮ ਦਿਨ ਤੇ ਜਿਹੜਾ ਰਿਵਰਸੇਬਲ ਲੋਨ ਹੈ ਵੀ ਉਹ ਪਹਿਲਾਂ 10 ਜਿਹੜੇ ਨੇ ਉਹ ਚਾਲੂ ਕਰਾਂਗੇ ਕਿ ਜੇ ਅਗਲੇ ਲੋੜ ਪੂਰੀ ਹੁੰਦੀ ਹੈ, ਅਗਲਾ ਸਾਨੂੰ ਵਾਪਸ ਕਰ ਦਿੰਦਾ, ਅਸੀਂ ਅੱਗੋਂ ਮਤਲਬ ਕਿ ਕਰ ਸਕਦੇ ਹਾਂ। ਪਰ ਪਹਿਲਾਂ ਅਸੀਂ 10 ਦਾ ਵੀ ਜੇ ਰਿਸਪੌਂਸ ਸਾਨੂੰ ਵਧੀਆ ਆਇਆ, ਇਹ ਹਰ ਸਾਲ ਨਹੀਂ, ਹਰ ਮਹੀਨੇ ਹੀ ਵੱਧਦਾ ਜਾਏਗਾ ਵੀ ਜੇ ਇਹਦਾ ਰਿਸਪੌਂਸ ਸਾਨੂੰ ਵਧੀਆ ਆਇਆ। ਕਿ ਸਾਡਾ ਇਹਦਾ ਮੇਨ ਮਕਸਦ ਵੀ ਜੇ ਅਸੀਂ ਸਾਡੇ ਵਾਸਤੇ 1000 2000 ਡਾਲਰ ਕੁਛ ਨਹੀਂ ਹੈਗਾ, ਅਸੀਂ ਇੱਕ ਇੱਕ ਪਰਿਵਾਰ ਵੀ 10-10 20-20 ਪਰਿਵਾਰਾਂ ਵਾਸਤੇ ਸਰਵਾਈਵ ਕਰ ਸਕਦੇ ਹਾਂ। ਤੇ ਉਹਦਾ ਇਹ ਮਤਲਬ ਵੀ ਕਈ ਵਾਰੀ ਹੁੰਦਾ ਕਿ ਜੇ ਆਪਾਂ 1000 ਡਾਲਰ ਜਾਂ 2000 ਡਾਲਰ ਕੋਲੋਂ ਹੀ ਕੋਈ ਬੰਦਾ ਆਪਣੀ ਜਾਨ ਹੀ ਗਵਾਉਂਦਾ ਪਿਆ, ਤੇ ਜੇ ਅਸੀਂ ਸਾਰੀ ਜ਼ਿੰਦਗੀ 'ਚ ਇੱਕ ਕਿਸੇ ਬੰਦੇ ਦੀ ਜਾਨ ਹੀ ਬਚਾ ਲਈ, ਤੇ ਉਹਦੇ ਤੋਂ ਮੈਨੂੰ ਨਹੀਂ ਲੱਗਦਾ ਕੋਈ ਵੱਡਾ ਦੁਨੀਆ ਤੇ ਪੁੰਨ ਹੈਗਾ। ਬਸ ਸਾਡਾ ਤੇ ਇਹ ਹੀ ਹੈ ਮੇਨ ਮਕਸਦ। ਪਰ ਇਹ ਅਸੀਂ ਪ੍ਰੋਗਰਾਮ ਜਲਦੀ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਤੇ ਚਾਲੂ ਕਰਨ ਜਾ ਰਹੇ ਹਾਂ।
ਮੈਂ ਧੰਨਵਾਦ ਕਰਦਾ ਗੁਰੂ ਲਾਧੋ ਰੇ ਐਸੋਸੀਏਸ਼ਨ ਮੋਂਟਰੀਅਲ ਦਾ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਇੱਕ ਗਰੀਬ ਪਰਿਵਾਰ ਨਾਜ਼ਰ ਸਿੰਘ ਹੁਣੀ ਮੇਰੇ ਨਾਲ ਖੜੇ ਨੇ, ਨਾਜ਼ਰ ਸਿੰਘ ਉਹਦੇ ਘਰਵਾਲੀ, ਜਿਨ੍ਹਾਂ ਦਾ ਇੱਕ ਬਹੁਤ ਢਹਿਆ ਹੋਇਆ ਮਕਾਨ ਸੀਗਾ ਤੇ ਉਹਨਾਂ ਨੇ ਆ ਜਿਹੜਾ ਕਮਰਾ ਤੁਸੀਂ ਦੇਖ ਰਹੇ ਹੋ, ਇਹ ਕੀ ਕਹਿੰਦੇ ਨੇ ਕਮਰਾ ਤਿਆਰ ਕਰਾ ਕੇ ਦਿੱਤਾ, ਜਿਹਦੀ ਫਿਟਿੰਗ ਵਗੈਰਾ ਬਿਜਲੀ ਦੀ ਕੰਪਲੀਟ ਹੈ ਤੇ ਆ ਜਿਹੜਾ ਗੇਟ ਆ, ਟਾਕੀ ਆ, ਇਹ ਬਣਨਾ ਦਿੱਤਾ ਹੋਇਆ। ਤੇ ਇਹਨਾਂ ਨੇ ਤਕਰੀਬਨ 86,000 ਰੁਪਏ ਦੀ ਜਿਹੜੀ ਸਹਾਇਤਾ ਦਿੱਤੀ ਸੀ, ਜਿਹਦੇ ਕਰਕੇ ਜਿਹੜਾ ਇਹ ਕਮਰਾ ਇੱਕ ਕੰਪਲੀਟ ਹੋ ਸਕਿਆ। ਅਸੀਂ ਗੁਰੂ ਲਾਧੋ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹਨਾਂ ਦੇ ਦੋਨਾਂ ਦੀ ਜਵਾਈਆਂ ਦੀ ਜਿਹੜੀ ਨਾ ਇੰਡੀਆ 'ਚ ਡੈਥ ਹੋ ਗਈ ਐਕਸੀਡੈਂਟ ਕਰਕੇ, ਬੱਚੇ ਛੋਟੇ ਨੇ। ਇਹਨਾਂ ਨੂੰ ਵੀ ਆਇਆਂ ਨੂੰ 2 ਮਹੀਨੇ, ਮੇਰੇ ਖਿਆਲ 2-3 ਮਹੀਨੇ ਹੋਏ, ਮੈਨੂੰ ਜ਼ਿਆਦਾ ਪਤਾ ਨਹੀਂ, ਪਰ ਅਚਨਚੇਤ ਇਹਨਾਂ ਦੀ ਹਾਲਤ ਫਾਈਨੈਂਸ਼ੀਅਲ ਬਹੁਤ ਹੀ ਸਟਰੋਂਗ ਨਹੀਂ ਤੇ ਇਹਨਾਂ ਨੂੰ ਬਲਕਿ ਸਾਡੇ ਗਿੱਲ ਭਾਜੀ ਨੇ, ਇਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ ਜਸ ਭਾਜੀ ਹੋਰਾਂ ਥਰੂ, ਤੇ ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਗੁਰੂ ਲਾਧੋ ਰੇ ਸਿੱਖ ਐਸੋਸੀਏਸ਼ਨ ਵੱਲੋਂ 2000 ਦਾ ਜਿਹੜਾ ਚੈੱਕ ਹੈ ਉਹ ਸੁਰਿੰਦਰ ਕੁਮਾਰ ਭਾਜੀ ਹੋਰਾਂ ਨੂੰ ਜਿਹੜਾ ਦਿੱਤਾ ਵੀ ਚਲੋ ਕੰਮ ਬਹੁਤਾ ਤਾਂ ਨਹੀਂ ਅਸੀਂ ਕਰ ਸਕਦੇ, ਚਲੋ ਇਹ ਵੀ ਟਿਕਟ ਦੀ ਹੈਲਪ ਹੀ ਇੰਨਾ ਕਿ ਵੀ ਤਿਲ ਫੁੱਲ ਜਿਹੜਾ ਜਿੰਨਾ ਕੁ ਅਸੀਂ ਕਰ ਸਕੇ ਹਾਂ ਉਹ ਅਸੀਂ ਕੀਤਾ।